ਸਤਿ ਸ਼੍ਰੀ ਅਕਾਲ ਦੋਸਤੋ, ਲੈ ਕੇ ਹਾਜ਼ਰ ਹੋਈ ਹਾਂ ਇੱਕ ਹੋਰ book summary, Rich Dad Poor Dad। ਦੋਸਤੋ, ਅਮੀਰ ਪਿਤਾ ਗਰੀਬ ਪਿਤਾ। ਦੋਸਤੋ, ਇਸ ਬੁੱਕ ਦੇ ਲੇਖਕ ਮਾਸਟਰ ਰਾਬਰਟ ਕਿਓਸਕੀ ਦਾ ਕਹਿਣਾ ਹੈ ਕਿ ਉਸ ਦੇ ਦੋ ਪਿਤਾ ਹਨ, ਇੱਕ ਅਮੀਰ ਜਿਸ ਨੂੰ ਉਹ ਰਿਚ ਡੈਡ ਕਹਿੰਦਾ ਹੈ ਅਤੇ ਦੂਜਾ ਗਰੀਬ ਹੈ ਜਿਸ ਨੂੰ ਉਹ ਪੂਅਰ ਡੈਡ ਕਹਿੰਦਾ ਹੈ। ਇਹ ਕਿਤਾਬ ਉਹਨਾਂ ਸਬਕਾਂ ਬਾਰੇ ਹੈ ਜੋ ਉਸਨੇ ਆਪਣੇ ਦੋਨਾਂ ਪਿਤਾ ਦੇ ਵਿਚਾਰਾਂ ਤੋਂ ਸਿੱਖੇ ਹਨ, ਜਿਵੇਂ ਕਿ ਅਮੀਰ ਕਿਵੇਂ ਬਣਨਾ ਹੈ, ਅਮੀਰ ਬਣਨ ਲਈ ਕੀ ਕਰਨ ਦੀ ਲੋੜ ਹੈ, ਲੋਕ ਪੈਸਾ ਕਮਾਉਣ ਬਾਰੇ ਕਿਵੇਂ ਸੋਚਦੇ ਹਨ, ਪੈਸਾ ਕਿਵੇਂ ਕਮਾਉਣਾ ਹੈ ਅਤੇ ਕਿਵੇਂ ਸ਼ੁਰੂ ਕਰੀਏ। ਇਹ ਕਿਤਾਬ ਲੋਕਾਂ ਦੀ ਵਿੱਤੀ ਜਾਗਰੂਕਤਾ ਪੈਦਾ ਕਰੇਗੀ। ਆਓ ਇਸ ਕਿਤਾਬ ਦੇ ਬਾਰੇ ਸਮਝਦੇ ਹਾਂ। ਇੱਕ ਲੇਖਕ ਦੇ ਪਿਤਾ ਬਹੁਤ ਪੜ੍ਹੇ ਲਿਖੇ ਸਨ। ਉਹਨਾਂ ਨੇ PhD ਵੀ ਕੀਤੀ ਹੋਈ ਸੀ ਅਤੇ ਦੂਜੇ ਪਿਤਾ ਨੇ ਸਕੂਲ ਦੀ ਪੜ੍ਹਾਈ ਵੀ ਪੂਰੀ ਨਹੀਂ ਕੀਤੀ ਸੀ। ਦੋਵੇਂ ਆਪੋ ਆਪਣੇ ਕੈਰੀਅਰ ਦੇ ਵਿੱਚ ਸਫਲ ਸਨ। ਇੱਕ ਵਿੱਤੀ ਸਮੱਸਿਆਵਾਂ ਦੇ ਨਾਲ ਜੂਝ ਰਿਹਾ ਸੀ ਅਤੇ ਦੂਜਾ ਆਪਣੇ ਸ਼ਹਿਰ ਦੇ ਸਭ ਤੋਂ ਅਮੀਰ ਆਦਮੀਆਂ ਦੇ ਵਿੱਚੋਂ ਇੱਕ ਸੀ। ਜਦੋਂ ਉਹ ਪੈਸਿਆਂ ਬਾਰੇ ਗੱਲ ਕਰਦੇ ਸਨ ਤਾਂ ਦੋਵਾਂ ਦਾ ਵੱਖੋ ਵੱਖ ਨਜ਼ਰੀਆ ਸੀ। ਲੋਕਾਂ ਦਾ ਮੰਨਣਾ ਸੀ ਕਿ ਪੈਸੇ ਦਾ ਪਿਆਰ ਹਰ ਤਰ੍ਹਾਂ ਦੀਆਂ ਸਮੱਸਿਆਵਾਂ ਦੀ ਜੜ੍ਹ ਹੈ ਅਤੇ ਦੂਸਰੇ ਮੰਨਦੇ ਸਨ ਕਿ ਪੈਸੇ ਦੀ ਘਾਟ ਸਾਰੀਆਂ ਸਮੱਸਿਆਵਾਂ ਦੀ ਜੜ੍ਹ ਹੈ। ਹੁਣ ਲੇਖਕ ਨੂੰ ਆਪਣੇ ਬਚਪਨ ਦੇ ਵਿੱਚ ਸਭ ਤੋਂ ਵੱਡੀ ਦੁਬਿਧਾ ਦਾ ਸਾਹਮਣਾ ਕਰਨਾ ਪਿਆ ਕਿ ਉਸ ਨੂੰ ਕਿਸ ਦੀ ਗੱਲ ਸੁਣਨੀ ਚਾਹੀਦੀ ਹੈ, ਉਸ ਦੇ ਅਮੀਰ ਪਿਤਾ ਜਾਂ ਉਸ ਦੇ ਗਰੀਬ ਪਿਤਾ, ਕਿਉਂਕਿ ਦੋਵਾਂ ਦੇ ਪੈਸਿਆਂ ਦੇ ਬਾਰੇ ਬਿਲਕੁਲ ਵੱਖਰੇ ਵਿਚਾਰ ਸਨ। ਹਾਲਾਂਕਿ ਲੇਖਕ ਦੇ ਦੋਵੇਂ ਪਿਤਾ ਲੇਖਕ ਦੀ ਭਲਾਈ ਚਾਹੁੰਦੇ ਸਨ। ਉਸ ਦੇ ਗਰੀਬ ਡੈਡ ਨੂੰ ਹਮੇਸ਼ਾ ਇਹ ਕਹਿਣ ਦੀ ਆਦਤ ਸੀ ਕਿ ਅਸੀਂ ਇਹ ਬਰਦਾਸ਼ਤ ਨਹੀਂ ਕਰ ਸਕਦੇ, ਅਸੀਂ ਇਸ ਨੂੰ ਬਰਦਾਸ਼ਤ ਨਹੀਂ ਕਰ ਸਕਦੇ। ਉਸ ਦੇ ਅਮੀਰ ਪਿਤਾ ਜੀ ਨੇ ਕਦੇ ਵੀ ਇਹ ਸ਼ਬਦ ਨਹੀਂ ਵਰਤਿਆ। ਉਸ ਨੂੰ ਇਸ ਵਾਕ ਤੋਂ ਨਫ਼ਰਤ ਸੀ। ਉਸ ਨੇ ਲੇਖਕ ਨੂੰ ਇਸ ਦੀ ਵਰਤੋਂ ਕਰਨ ਤੋਂ ਵੀ ਇਨਕਾਰ ਕਰ ਦਿੱਤਾ। ਲੇਖਕ ਦੇ ਅਮੀਰ ਪਿਤਾ ਜੀ ਕਹਿੰਦੇ ਸਨ ਕਿ ਆਪਣੇ ਆਪ ਨੂੰ ਪੁੱਛੋ ਕਿ ਤੁਸੀਂ ਉਹ ਚੀਜ਼ ਕਿਵੇਂ ਬਰਦਾਸ਼ਤ ਕਰ ਸਕਦੇ ਹੋ। ਉਸ ਦਾ ਮੰਨਣਾ ਸੀ ਕਿ ਜਦੋਂ ਤੁਸੀਂ ਕਹਿੰਦੇ ਹੋ ਕਿ ਤੁਸੀਂ ਇਹ ਚੀਜ਼ ਨਹੀਂ ਲੈ ਸਕਦੇ ਤਾਂ ਤੁਹਾਡਾ ਦਿਮਾਗ ਕੰਮ ਕਰਨਾ ਬੰਦ ਕਰ ਦਿੰਦਾ ਹੈ ਅਤੇ ਇਸ ਦੇ ਉਲਟ ਜਦੋਂ ਤੁਸੀਂ ਆਪਣੇ ਆਪ ਨੂੰ ਇਹ ਸਵਾਲ ਪੁੱਛਦੇ ਹੋ ਕਿ ਤੁਸੀਂ ਉਸ ਚੀਜ਼ ਨੂੰ ਕਿਵੇਂ ਲੈ ਸਕਦੇ ਹੋ ਤਾਂ ਤੁਹਾਡਾ ਮਨ ਆਪਣੇ ਆਪ ਕੰਮ ਕਰਨਾ ਸ਼ੁਰੂ ਕਰ ਦਿੰਦਾ ਹੈ। ਉਸ ਦਾ ਇਹ ਕਹਿਣ ਦਾ ਮਤਲਬ ਇਹ ਨਹੀਂ ਸੀ ਕਿ ਤੁਸੀਂ ਹਰ ਚੀਜ਼ ਖਰੀਦਦੇ ਰਹੋ। ਉਸ ਦਾ ਕਹਿਣ ਦਾ ਮਤਲਬ ਇਹ ਸੀ ਕਿ ਆਪਣੇ ਦਿਮਾਗ ਹਮੇਸ਼ਾ ਕਿਰਿਆਸ਼ੀਲ ਰੱਖੋ, ਇਸ ਨੂੰ ਕੰਮ 'ਤੇ ਲਗਾਓ, ਜਿਸ ਨਾਲ ਤੁਹਾਡੇ ਦਿਮਾਗ ਦੀ ਕਸਰਤ ਹੋਵੇਗੀ ਅਤੇ ਇਹ ਦਿਨ ਬੇ ਦਿਨ ਮਜ਼ਬੂਤ ਹੁੰਦਾ ਜਾਵੇਗਾ।
ਉਸਦੇ ਗਰੀਬ ਪਿਤਾ ਜੀ ਕਹਿੰਦੇ ਸਨ ਕਿ ਕਦੇ ਜੋਖਮ ਨਾ ਉਠਾਓ ਅਤੇ ਉਸਦੇ ਅਮੀਰ ਪਿਤਾ ਜੀ ਕਹਿੰਦੇ ਸਨ, ਜੋਖਮ ਨੂੰ ਸੰਭਾਲਣਾ ਸਿੱਖੋ। ਉਸਦੇ ਗਰੀਬ ਪਿਤਾ ਜੀ ਉਸ ਨੂੰ ਸਖਤ ਮਿਹਨਤ ਕਰਨ, ਕਾਲਜ ਦੀ ਡਿਗਰੀ ਪ੍ਰਾਪਤ ਕਰਨ ਅਤੇ ਇੱਕ ਚੰਗੀ ਸੁਰੱਖਿਅਤ ਨੌਕਰੀ ਪ੍ਰਾਪਤ ਕਰਨ ਲਈ ਕਹਿੰਦੇ ਸਨ। ਉਹੀ ਅਮੀਰ ਪਿਤਾ ਜੀ ਕਹਿੰਦੇ ਸਨ ਕਿ ਪੜ੍ਹੋ ਅਤੇ ਸਿੱਖੋ ਕਿ ਪੈਸਾ ਕਿਵੇਂ ਕੰਮ ਕਰਦਾ ਹੈ। ਪੈਸੇ ਲਈ ਕੰਮ ਨਾ ਕਰੋ, ਪਰ ਪੈਸਾ ਤੁਹਾਡੇ ਲਈ ਕੰਮ ਕਰੇ। 9 ਸਾਲ ਦੀ ਉਮਰ ਦੇ ਵਿੱਚ ਰਾਬਰਟ ਭਾਵ ਲੇਖਕ ਨੇ ਫੈਸਲਾ ਕੀਤਾ ਕਿ ਉਹ ਆਪਣੇ ਅਮੀਰ ਪਿਤਾ ਦੀ ਗੱਲ ਸੁਣੇਗਾ ਅਤੇ ਉਸ ਤੋਂ ਸਿੱਖੇਗਾ ਪੈਸੇ ਬਾਰੇ ਅਤੇ ਪੈਸੇ ਦੇ ਮਾਮਲੇ ਦੇ ਵਿੱਚ ਉਹ ਆਪਣੇ ਪੜ੍ਹੇ ਲਿਖੇ ਗਰੀਬ ਪਿਤਾ ਦੀ ਪਾਲਣਾ ਨਹੀਂ ਕਰੇਗਾ। ਅਸਲ ਵਿੱਚ ਉਸ ਦਾ ਗਰੀਬ ਪਿਤਾ ਉਸ ਦਾ ਅਸਲੀ ਪਿਤਾ ਸੀ, ਜੋ ਬਹੁਤ ਪੜ੍ਹਿਆ ਲਿਖਿਆ ਸੀ ਅਤੇ ਇੱਕ ਅਧਿਆਤਮਿਕ ਵਜੋਂ ਕੰਮ ਕਰਦਾ ਸੀ, ਪਰ ਉਹ ਪੈਸੇ ਦੇ ਮਾਮਲੇ ਦੇ ਵਿੱਚ ਗਰੀਬ ਸੀ। ਉਹੀ ਵਿਅਕਤੀ ਜਿਸ ਨੂੰ ਲੇਖਕ ਆਪਣਾ ਰਿਚ ਡੈਡ ਕਹਿੰਦਾ ਹੈ, ਉਹ ਉਸ ਦਾ ਦੋਸਤ ਮਾਈਕ ਦਾ ਪਿਤਾ ਸੀ, ਜਿਸ ਕੋਲ ਰਾਬਰਟ ਅਤੇ ਉਸ ਦਾ ਦੋਸਤ ਮਾਈਕ ਪੈਸਾ ਕਮਾਉਣ ਸਿੱਖਣ ਗਏ ਸਨ। ਰਾਬਰਟ ਦੇ ਇਸ ਅਮੀਰ ਪਿਤਾ ਨੇ ਆਪਣੀ ਸਕੂਲੀ ਪੜ੍ਹਾਈ ਵੀ ਪੂਰੀ ਨਹੀਂ ਕੀਤੀ ਸੀ, ਫਿਰ ਵੀ ਉਹ ਸ਼ਹਿਰ ਦੇ ਸਭ ਤੋਂ ਅਮੀਰ ਲੋਕਾਂ ਦੇ ਵਿੱਚੋਂ ਇੱਕ ਸੀ ਅਤੇ ਬਾਅਦ ਦੇ ਵਿੱਚ ਅਮਰੀਕਾ ਦੇ ਸਭ ਤੋਂ ਅਮੀਰ ਲੋਕਾਂ ਦੇ ਵਿੱਚੋਂ ਇੱਕ ਬਣ ਗਿਆ। ਰਾਬਰਟ ਅਤੇ ਮਾਈਕ ਦੀ ਬੇਨਤੀ ਤੇ ਉਹਨਾਂ ਦੇ ਅਮੀਰ ਪਿਤਾ ਉਹਨਾਂ ਨੂੰ ਪੈਸਾ ਕਮਾਉਣ ਦਾ ਤਰੀਕਾ ਸਿਖਾਉਣ ਲਈ ਸਹਿਮਤ ਹੋ ਜਾਂਦੇ ਹਨ। ਉਸ ਦੇ ਅਮੀਰ ਪਿਤਾ ਨੇ ਉਸ ਨੂੰ ਪੈਸੇ ਬਾਰੇ ਕੁਝ ਮਹੱਤਵਪੂਰਨ ਗੱਲਾਂ ਦੱਸੀਆਂ, ਜਿਨ੍ਹਾਂ ਬਾਰੇ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ। ਅਮੀਰ ਪਿਤਾ ਨੇ ਉਸ ਨੂੰ ਕਿਹਾ ਕਿ ਇਹ ਮਹੱਤਵਪੂਰਨ ਨਹੀਂ ਕਿ ਤੁਸੀਂ ਕਿੰਨਾ ਪੈਸਾ ਕਮਾਉਂਦੇ ਹੋ, ਮਹੱਤਵਪੂਰਨ ਇਹ ਹੈ ਕਿ ਤੁਸੀਂ ਕਿੰਨਾ ਪੈਸਾ ਬਚਾਉਂਦੇ ਹੋ। ਬਹੁਤ ਸਾਰੇ ਲੋਕ ਇਹਨਾਂ ਨਿਯਮਾਂ ਨੂੰ ਨਹੀਂ ਜਾਣਦੇ ਹਨ। ਇਸ ਲਈ ਅਸੀਂ ਦੇਖਦੇ ਹਾਂ ਕਿ ਲੱਖਾਂ ਰੁਪਏ ਦੀ ਲਾਟਰੀ ਜਿੱਤਣ ਵਾਲਾ ਗਰੀਬ ਜਾਂ ਮੱਧ ਵਰਗ ਦਾ ਵਿਅਕਤੀ ਅਚਾਨਕ ਅਮੀਰ ਬਣ ਜਾਂਦਾ ਹੈ, ਪਰ ਕੁਝ ਸਾਲਾਂ ਦੇ ਵਿੱਚ ਹੀ ਆਪਣੀ ਪੁਰਾਣੀ ਹਾਲਤ ਦੇ ਵਿੱਚ ਵਾਪਸ ਆ ਜਾਂਦਾ ਹੈ, ਕਿਉਂਕਿ ਉਸ ਕੋਲ ਪੈਸੇ ਦੀ ਬਚਤ ਨਹੀਂ ਹੁੰਦੀ ਸੀ, ਨਾ ਹੁਣੇ ਖਰਚਿਆ। ਅਸੀਂ ਇਹ ਵੀ ਦੇਖਦੇ ਹਾਂ ਕਿ ਜਿਹੜਾ ਖਿਡਾਰੀ 25-30 ਸਾਲ ਦੀ ਉਮਰ ਦੇ ਵਿੱਚ ਕਰੋੜਾਂ ਰੁਪਏ ਕਮਾ ਰਿਹਾ ਸੀ, ਉਸ ਕੋਲ 10-15 ਸਾਲ ਬਾਅਦ ਵੀ ਕੁਝ ਨਹੀਂ ਬਚਿਆ। ਉਹ ਬੇਘਰ ਹੋ ਗਿਆ ਅਤੇ ਆਪਣੇ ਖਰਚੇ ਪੂਰੇ ਕਰਨ ਲਈ ਬੱਸਾਂ ਦੀ ਸਫਾਈ ਕਰਨੀ ਪੈਂਦੀ ਹੈ। ਕੀ ਤੁਸੀਂ ਉਸ ਖਿਡਾਰੀ ਦਾ ਨਾਮ ਦੱਸ ਸਕਦੇ ਹੋ? ਜ਼ਰਾ ਸੋਚੋ। ਲੰਮੇ ਸਮੇਂ ਦੇ ਵਿੱਚ ਇਹ ਮਾਇਨੇ ਨਹੀਂ ਰੱਖਦਾ ਕਿ ਤੁਸੀਂ ਕਿੰਨਾ ਪੈਸਾ ਕਮਾਉਂਦੇ ਹੋ, ਇਹ ਹੈ ਕਿ ਤੁਸੀਂ ਕਿੰਨਾ ਪੈਸਾ ਬਚਾਉਂਦੇ ਹੋ। ਆਓ ਇਸ ਨੂੰ ਥੋੜ੍ਹਾ ਵਿਸਥਾਰ ਦੇ ਨਾਲ ਸਮਝੀਏ। ਨੰਬਰ 1, ਸਭ ਤੋਂ ਪਹਿਲਾਂ ਤੁਹਾਨੂੰ ਇਹ ਸਮਝਣਾ ਹੋਵੇਗਾ ਕਿ ਸੰਪਤੀਆਂ ਅਤੇ ਦੇਣਦਾਰੀਆਂ ਕੀ ਹਨ ਅਤੇ ਉਹਨਾਂ ਦੇ ਵਿਚਕਾਰ ਅੰਤਰ ਨੂੰ ਵੀ ਸਮਝਣਾ ਹੋਵੇਗਾ। ਅਮੀਰ ਪਿਤਾ ਜੀ ਨੇ ਉਹਨਾਂ ਨੂੰ ਸਰਲ ਭਾਸ਼ਾ ਦੇ ਵਿੱਚ ਸਮਝਾਇਆ ਕਿ ਜਾਇਦਾਦ ਤੁਹਾਡੀ ਜੇਬ ਦੇ ਵਿੱਚ ਪੈਸਾ ਪਾਉਂਦੀ ਹੈ, ਜਦੋਂ ਕਿ ਦੇਣਦਾਰੀਆਂ ਤੁਹਾਡੀ ਜੇਬ ਦੇ ਵਿੱਚ ਪੈਸੇ ਕੱਢ ਲੈਂਦੀਆਂ ਹਨ। ਜੇਕਰ ਤੁਸੀਂ ਅਮੀਰ ਬਣਨਾ ਚਾਹੁੰਦੇ ਹੋ, ਤੁਹਾਨੂੰ ਜਾਇਦਾਦ ਖਰੀਦਣੀ ਪਵੇਗੀ ਅਤੇ ਜੇਕਰ ਤੁਸੀਂ ਗਰੀਬ ਅਤੇ ਮੱਧ ਵਰਗ ਬਣਨਾ ਚਾਹੁੰਦੇ ਹੋ ਤਾਂ ਤੁਹਾਨੂੰ ਦੇਣਦਾਰੀਆਂ ਖਰੀਦਣੀਆਂ ਪੈਣਗੀਆਂ। ਇੱਕ ਅਮੀਰ ਆਦਮੀ ਪੜ੍ਹਿਆ ਲਿਖਿਆ ਹੋ ਸਕਦਾ ਹੈ ਜਾਂ ਨਹੀਂ, ਪਰ ਉਹ ਨਿਸ਼ਚਿਤ ਤੌਰ 'ਤੇ ਵਿੱਤੀ ਤੌਰ 'ਤੇ ਪੜ੍ਹਿਆ ਲਿਖਿਆ ਹੈ। ਭਾਵ ਉਹ ਯਕੀਨੀ ਤੌਰ 'ਤੇ ਜਾਣਦਾ ਹੈ ਕਿ ਪੈਸਾ ਕਿਵੇਂ ਕੰਮ ਕਰਦਾ ਹੈ, ਪੈਸਾ ਕਿਵੇਂ ਕੰਮ ਕਰੇਗਾ। ਇਹ ਕਿਸੇ ਸਕੂਲ ਜਾਂ ਕਾਲਜ ਦੇ ਵਿੱਚ ਨਹੀਂ ਸਿਖਾਇਆ ਜਾਂਦਾ। ਹਰ ਵਿਅਕਤੀ ਦੇ ਕੋਲ ਇਨਕਮ ਸਟੇਟਮੈਂਟ, ਬੈਲੈਂਸ ਸ਼ੀਟ ਅਤੇ ਕੈਸ਼ ਫਲੋ ਹੁੰਦਾ ਹੈ। ਆਮਦਨ ਬਿਆਨ ਦੇ ਵਿੱਚ ਦੋ ਭਾਗ ਹਨ, ਇੱਕ ਆਮਦਨ ਅਤੇ ਦੂਜਾ ਖਰਚ। ਇਹ ਤੁਹਾਨੂੰ ਦੱਸਦਾ ਹੈ ਕਿ ਤੁਸੀਂ ਕਿੰਨਾ ਪੈਸਾ ਕਮਾਇਆ ਹੈ ਅਤੇ ਤੁਸੀਂ ਕਿੰਨਾ ਖਰਚ ਕੀਤਾ ਹੈ ਅਤੇ ਸਾਰੇ ਖਰਚੇ ਕੱਢਣ ਤੋਂ ਬਾਅਦ ਤੁਹਾਡੇ ਕੋਲ ਕਿੰਨਾ ਪੈਸਾ ਬਚਿਆ ਹੈ, ਕੁਝ ਬਚਿਆ ਹੈ ਜਾਂ ਨਹੀਂ। ਬੈਲੈਂਸ ਸ਼ੀਟ ਦੇ ਵੀ ਦੋ ਹਿੱਸੇ ਹੁੰਦੇ ਹਨ, ਇੱਕ ਜਾਇਦਾਦ ਅਤੇ ਦੂਜੀ ਦੇਣਦਾਰੀਆਂ। ਤੁਹਾਡੀਆਂ ਸੰਪਤੀਆਂ ਤੁਹਾਡੇ ਲਈ ਪੈਸਾ ਬਣਾਉਂਦੀਆਂ ਹਨ, ਉਹ ਤੁਹਾਨੂੰ ਪੈਸਾ ਕਮਾਉਂਦੀਆਂ ਹਨ, ਜਿਵੇਂ ਜ਼ਮੀਨ, ਸ਼ੇਅਰ ਬਾਜ਼ਾਰ ਅਤੇ ਬਾਂਡਾਂ ਵਿੱਚ ਨਿਵੇਸ਼ ਕੀਤਾ ਪੈਸਾ, ਬੌਧਿਕ ਸੰਪਤੀ ਆਦਿ। ਦੇਣਦਾਰੀਆਂ ਦਾ ਅਰਥ ਹੈ ਘਰ ਜਾਂ car loan, credit card loan ਆਦਿ ਵਰਗੀਆਂ ਦੇਣਦਾਰੀਆਂ। ਅਗਲੇ ਸਟੈਪ ਦੇ ਵਿੱਚ ਲੇਖਕ ਦੱਸਦਾ ਹੈ ਕਿ ਗਰੀਬ ਆਦਮੀ ਦਾ ਨਗਦ ਵਹਾਅ। ਨੰਬਰ 1, ਗਰੀਬ ਆਦਮੀ ਦਾ ਨਗਦ ਪ੍ਰਵਾਹ। ਗਰੀਬ ਆਦਮੀ ਕੋਲ ਆਪਣੀ ਆਮਦਨ ਦੇ ਸਰੋਤ ਦੇ ਵਜੋਂ ਸਿਰਫ ਤਨਖਾਹ ਹੈ। ਉਹਨਾਂ ਦਾ ਲਗਭਗ ਸਾਰਾ ਪੈਸਾ ਟੈਕਸ, ਮਕਾਨ ਕਿਰਾਇਆ, ਭੋਜਨ, ਕੱਪੜੇ ਆਦਿ ਵਿੱਚ ਚਲਾ ਜਾਂਦਾ ਹੈ। ਮਹੀਨੇ ਦੇ ਅੰਤ ਦੇ ਵਿੱਚ ਉਹਨਾਂ ਦੇ ਵਿੱਚੋਂ ਬਹੁਤਿਆਂ ਦੇ ਕੋਲ ਬਹੁਤ ਘੱਟ ਜਾਂ ਕੋਈ ਪੈਸਾ ਬਚਦਾ ਹੈ। ਹੁਣ ਗਰੀਬ ਆਦਮੀ ਦੀ ਬੈਲੈਂਸ ਸ਼ੀਟ ਦੇਖੀਏ ਤੇ ਗਰੀਬ ਆਦਮੀ ਦੀ ਜਾਇਦਾਦ ਦਾ ਕਾਲਮ ਹਮੇਸ਼ਾ ਖਾਲੀ ਰਹਿੰਦਾ ਹੈ। ਅਜਿਹਾ ਇਸ ਲਈ ਹੁੰਦਾ ਹੈ ਕਿਉਂਕਿ ਮਹੀਨੇ ਦੇ ਅੰਤ ਦੇ ਵਿੱਚ ਉਹਨਾਂ ਦੇ ਕੋਲ ਕੁਝ ਵੀ ਨਹੀਂ ਬਚਦਾ। ਭਾਵੇਂ ਕੁਝ ਬਚਦਾ ਹੈ, ਉਹ ਇਸ ਸੰਪਤੀਆਂ ਦੇ ਵਿੱਚ ਨਿਵੇਸ਼ ਨਹੀਂ ਕਰਦੇ ਹਨ, ਸਗੋਂ ਉਹ ਇਸ ਨੂੰ ਟੈਲੀਵਿਜ਼ਨ ਆਦਿ ਵਰਗੇ ਮਨੋਰੰਜਨ ਉਪਕਰਨਾਂ ਨੂੰ ਖਰੀਦਣ 'ਤੇ ਖਰਚ ਕਰਦੇ ਹਨ। ਅਜਿਹਾ ਇਸ ਲਈ ਹੁੰਦਾ ਹੈ ਕਿਉਂਕਿ ਕਿਸੇ ਨੇ ਵੀ ਉਹਨਾਂ ਨੂੰ ਜਾਇਦਾਦ ਬਾਰੇ ਨਹੀਂ ਦੱਸਿਆ, ਨਾ ਸਕੂਲ ਦੇ ਵਿੱਚ, ਨਾ ਮਾਪਿਆਂ ਦੁਆਰਾ, ਨਾ ਹੀ ਦੋਸਤਾਂ ਦੁਆਰਾ। ਉਹ ਦੇਣਦਾਰੀਆਂ ਖਰੀਦਣ ਦੇ ਯੋਗ ਨਹੀਂ ਹਨ ਕਿਉਂਕਿ ਉਹਨਾਂ ਕੋਲ ਇੰਨਾ ਪੈਸਾ ਨਹੀਂ ਬਚਿਆ ਹੈ। ਆਓ ਹੁਣ ਇੱਕ ਮੱਧ ਵਰਗ ਦੇ ਆਦਮੀ ਦੇ ਨਗਦ ਪ੍ਰਵਾਹ ਨੂੰ ਦੇਖਦੇ ਹਾਂ ਅਤੇ ਸਮਝਦੇ ਹਾਂ। ਮੱਧ ਵਰਗ ਦੇ ਆਦਮੀ ਦਾ ਨਗਦ ਪ੍ਰਵਾਹ।
ਮੱਧ ਵਰਗ ਦੇ ਲੋਗੋ ਦਾ ਇੱਕ ਸੈੱਟ ਪੈਟਰਨ ਹੁੰਦਾ ਹੈ। ਜਿਹੜੇ ਲੋਕ ਜਲਦਬਾਜ਼ੀ ਦੇ ਵਿੱਚ ਵਿਆਹ ਕਰਵਾ ਲੈਂਦੇ ਹਨ, ਉਹ ਪਹਿਲਾਂ ਨਵੇਂ ਸ਼ਹਿਰ ਵਿੱਚ ਕਿਰਾਏ 'ਤੇ ਰਹਿਣ ਲੱਗਦੇ ਹਨ। ਫਿਰ ਉਹ ਆਪਣੇ ਲਈ ਨਵਾਂ ਘਰ ਖਰੀਦਣ ਬਾਰੇ ਸੋਚਦੇ ਹਨ ਅਤੇ ਨਵਾਂ ਘਰ ਖਰੀਦਣ ਤੋਂ ਬਾਅਦ ਉਹ ਫਰਨੀਚਰ ਖਰੀਦਦੇ ਹਨ। ਫਿਰ ਜਿਵੇਂ-ਜਿਵੇਂ ਉਹਨਾਂ ਦੀ ਆਮਦਨ ਵੱਧਦੀ ਹੈ, ਉਹ ਕਾਰ ਅਤੇ ਕੁਝ ਹੋਰ ਚੀਜ਼ਾਂ ਖਰੀਦਣੀਆਂ ਸ਼ੁਰੂ ਕਰ ਦਿੰਦੇ ਹਨ। ਫਿਰ ਉਹਨਾਂ ਦੀਆਂ ਦੇਣਦਾਰੀਆਂ column home loan, car loan ਆਦਿ ਨਾਲ ਭਰੇ ਹੋਏ ਹਨ। ਇਸ ਤੋਂ ਬਾਅਦ ਕਰਜ਼ੇ ਦੀਆਂ ਕਿਸ਼ਤਾਂ ਕਾਰਨ ਉਹਨਾਂ ਦੇ ਖਰਚੇ ਵੱਧ ਜਾਂਦੇ ਹਨ ਅਤੇ ਉਹਨਾਂ ਦੀ ਸਾਰੀ ਤਨਖਾਹ ਉਹਨਾਂ ਦੇ ਮਹੀਨਾਵਾਰ ਖਰਚਿਆਂ 'ਤੇ ਚਲੀ ਜਾਂਦੀ ਹੈ। ਇਸ ਤਰ੍ਹਾਂ ਉਹਨਾਂ ਦਾ ਪੂਰੀ ਸੰਪਤੀ ਕਾਲਮ ਖਾਲੀ ਰਹਿੰਦਾ ਹੈ। ਆਓ ਹੁਣ ਇੱਕ ਅਮੀਰ ਆਦਮੀ ਦੀ ਨਕਦੀ ਪ੍ਰਵਾਹ ਨੂੰ ਦੇਖਦੇ ਹਾਂ। ਅਮੀਰ ਆਦਮੀ ਦਾ ਨਕਦ ਵਿਹਾਰ। ਇੱਕ ਅਮੀਰ ਆਦਮੀ ਦੀ ਜਾਇਦਾਦ ਉਸਦੇ ਲਈ ਪੈਸਾ ਬਣਾਉਂਦੀ ਹੈ। ਲੇਖਕ ਦੇ ਗਰੀਬ ਪਿਤਾ ਕੋਲ ਉਸਦੀ ਲਗਭਗ ਸਾਰੀ ਤਨਖਾਹ ਉਸਦੇ ਮਹੀਨਾਵਾਰ ਖਰਚਿਆਂ ਲਈ ਜਾਂਦੀ ਸੀ ਅਤੇ ਉਸਦਾ ਅਮੀਰ ਪਿਤਾ ਕਈ ਸਾਲਾਂ ਤੋਂ ਜਾਇਦਾਦ ਦੇ ਵਿੱਚ ਪੈਸਾ ਲਗਾ ਰਿਹਾ ਸੀ, ਜਿਸ ਕਾਰਨ ਉਹਨਾਂ ਦੀ ਸੰਪਤੀ ਕਾਲਮ ਉਹਨਾਂ ਦੀਆਂ ਦੇਣਦਾਰੀਆਂ ਨਾਲੋਂ ਬਹੁਤ ਵੱਡਾ ਹੋ ਗਿਆ ਸੀ ਅਤੇ ਹੁਣ ਉਹਨਾਂ ਦੀਆਂ ਜਾਇਦਾਦਾਂ ਉਹਨਾਂ ਦੇ ਖਰਚਿਆਂ ਨਾਲੋਂ ਵੱਧ ਪੈਸਾ ਕਮਾ ਰਹੀਆਂ ਸਨ। ਲੇਖਕ ਦਾ ਅਮੀਰ ਪਿਤਾ ਭਾਵੇਂ ਪੜ੍ਹਿਆ ਲਿਖਿਆ ਨਹੀਂ ਸੀ, ਪਰ ਉਹ ਵਿੱਤੀ ਤੌਰ 'ਤੇ ਪੂਰੀ ਤਰ੍ਹਾਂ ਪੜ੍ਹਿਆ ਲਿਖਿਆ ਸੀ ਅਤੇ ਚੰਗੀ ਤਰ੍ਹਾਂ ਜਾਣਦਾ ਸੀ ਕਿ ਪੈਸਾ ਕਿਵੇਂ ਕੰਮ ਕਰਦਾ ਹੈ। ਆਦਮੀ ਭਾਵੇਂ ਗਰੀਬ ਹੋਵੇ ਜਾਂ ਅਮੀਰ, ਆਦਮੀ ਭਾਵੇਂ ਗਰੀਬ ਹੋਵੇ ਜਾਂ ਅਮੀਰ, ਉਹ ਪੈਸਾ ਕਮਾਉਣਾ ਜਾਣਦਾ ਹੈ, ਪਰ ਇਹ ਨਹੀਂ ਜਾਣਦਾ ਕਿ ਇਸ ਨੂੰ ਕਿਵੇਂ ਸੰਭਾਲਣਾ ਹੈ। ਉਹ ਬਹੁਤ ਮਿਹਨਤ ਕਰਨਾ ਜਾਣਦਾ ਹੈ, ਪਰ ਇਹ ਨਹੀਂ ਜਾਣਦਾ ਕਿ ਉਹਨਾਂ ਦੀ ਮਿਹਨਤ ਨੂੰ ਪੈਸੇ ਨਾਲ ਕਿਵੇਂ ਪੂਰਾ ਕਰਨਾ ਹੈ। ਉਹ ਸਿਰਫ ਆਪਣੇ ਆਪ ਕੰਮ ਕਰਦਾ ਰਹਿੰਦਾ ਹੈ ਅਤੇ ਆਪਣਾ ਪੈਸਾ ਨਹੀਂ ਲਗਾਉਂਦਾ। ਜਿਵੇਂ-ਜਿਵੇਂ ਉਹਨਾਂ ਦੀ ਕਮਾਈ ਵੱਧਦੀ ਹੈ, ਉਹਨਾਂ ਦੇ ਖਰਚੇ ਵੀ ਅਨੁਪਾਤ ਦੇ ਨਾਲ ਵੱਧਦੇ ਹਨ ਅਤੇ ਉਹਨਾਂ ਨੂੰ ਲੱਗਦਾ ਹੈ ਕਿ ਜ਼ਿਆਦਾ ਪੈਸਾ ਮਿਲਣ ਨਾਲ ਉਹਨਾਂ ਦੀਆਂ ਸਾਰੀਆਂ ਸਮੱਸਿਆਵਾਂ ਹੱਲ ਹੋ ਜਾਣਗੀਆਂ। ਇਸ ਲਈ ਉਹ ਆਪਣੀ ਤਨਖਾਹ ਵਧਾਉਣ ਲਈ ਲਗਾਤਾਰ ਮਿਹਨਤ ਕਰਦੇ ਹਨ। ਭਾਵੇਂ ਉਹਨਾਂ ਦੀ ਤਨਖਾਹ ਕਿੰਨੀ ਵੀ ਵੱਧ ਜਾਵੇ, ਉਹਨਾਂ ਦੀ ਵਿੱਤੀ ਸਮੱਸਿਆਵਾਂ ਕਦੇ ਖਤਮ ਨਹੀਂ ਹੁੰਦੀਆਂ। ਉਹ ਕਦੇ ਇਹ ਨਹੀਂ ਸਮਝਦੇ ਕਿ ਉਹਨਾਂ ਦੀ ਅਸਲ ਸਮੱਸਿਆ ਇਹ ਹੈ ਕਿ ਉਹ ਆਪਣੇ ਕੋਲ ਪਏ ਪੈਸੇ ਨੂੰ ਕਿਵੇਂ ਖਰਚ ਰਹੇ ਹਨ, ਤੁਸੀਂ ਇਸ ਨੂੰ ਕਿਵੇਂ ਵਰਤ ਰਹੇ ਹੋ ਅਤੇ ਸਮੱਸਿਆ ਵਿੱਤੀ ਅਨਪੜ੍ਹਤਾ ਦੇ ਕਾਰਨ ਹਨ। ਸਭ ਤੋਂ ਪਹਿਲਾਂ ਤੁਹਾਨੂੰ ਵਿਚਾਰ ਕਰਨਾ ਚਾਹੀਦਾ ਹੈ ਕਿ ਤੁਸੀਂ ਜੋ ਵੀ ਪੈਸਾ ਕਮਾਉਂਦੇ ਹੋ, ਉਸ ਨਾਲ ਤੁਹਾਨੂੰ ਪਹਿਲਾਂ ਆਪਣੇ ਆਪ ਦਾ ਭੁਗਤਾਨ ਕਰਨਾ ਚਾਹੀਦਾ ਹੈ। ਇਸ ਦਾ ਕੁਝ ਹਿੱਸਾ ਆਪਣੇ ਲਈ ਰੱਖੋ, ਭਾਵ ਆਪਣੇ ਲਈ ਪੈਸਾ ਬਚਾਓ ਅਤੇ ਬਾਕੀ ਬਚੇ ਪੈਸੇ ਨਾਲ ਅਜਿਹੀ ਜਾਇਦਾਦ ਖਰੀਦੋ ਜੋ ਤੁਹਾਡੇ ਲਈ ਪੈਸਾ ਕਮਾ ਸਕੇ, ਭਾਵ ਤੁਹਾਨੂੰ ਪੈਸਾ ਕਮਾ ਕੇ ਦੇ ਸਕੇ। ਅਮੀਰ ਅਤੇ ਗਰੀਬ ਲੋਕਾਂ ਵਿੱਚ ਸਭ ਤੋਂ ਵੱਡਾ ਫਰਕ ਇਹ ਹੈ ਕਿ ਗਰੀਬ ਲੋਕ ਪਹਿਲਾਂ ਸਾਰਾ ਪੈਸਾ ਖਰਚ ਕਰਦੇ ਹਨ, ਫਿਰ ਅੰਤ ਵਿੱਚ ਉਹ ਇਸ ਨੂੰ ਆਪਣੇ ਲਈ ਰੱਖਣ ਬਾਰੇ ਸੋਚਦੇ ਹਨ, ਜਿਸ ਕਾਰਨ ਜ਼ਿਆਦਾਤਰ ਸਮਾਂ ਉਹ ਆਪਣੇ ਲਈ ਕੁਝ ਵੀ ਬਚਾ ਨਹੀਂ ਪਾਉਂਦੇ ਅਤੇ ਅੰਤ ਵਿੱਚ ਉਹ ਇਸ ਨੂੰ ਕਿਸੇ ਸੰਪਤੀ ਦੇ ਵਿੱਚ ਨਿਵੇਸ਼ ਕਰਨ ਦੇ ਯੋਗ ਹਨ। ਉਹੀ ਅਮੀਰ ਲੋਕ ਪਹਿਲਾਂ ਆਪਣੇ ਲਈ ਪੈਸਾ ਬਚਾਉਂਦੇ ਹਨ ਅਤੇ ਫਿਰ ਖਰਚ ਕਰਦੇ ਹਨ। ਅਜਿਹਾ ਕਰਨ ਲਈ ਬਹੁਤ ਮਿਹਨਤ ਅਤੇ ਸਵੈ ਅਨੁਸ਼ਾਸਨ ਦੀ ਲੋੜ ਹੁੰਦੀ ਹੈ। ਕਈ ਵਾਰ ਤੁਹਾਨੂੰ ਕੁਝ ਵਿੱਤੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਵੇਗਾ, ਫਿਰ ਵੀ ਤੁਹਾਨੂੰ ਪਹਿਲਾਂ ਆਪਣੇ ਆਪ ਨੂੰ ਭੁਗਤਾਨ ਕਰਨਾ ਪਵੇਗਾ ਅਤੇ ਇਸ ਨੂੰ ਬਚਾਉਣਾ ਹੋਵੇਗਾ। ਜਦੋਂ ਤੁਸੀਂ ਆਪਣੇ ਆਪ ਨੂੰ ਸਵੈ ਅਨੁਸ਼ਾਸਨ ਕਰਨਾ ਸਿੱਖ ਲੈਂਦੇ ਹੋ, ਤਾਂ ਸਮਝੋ ਕਿ ਤੁਸੀਂ ਅਮੀਰ ਬਣਨ ਦੀ ਦਿਸ਼ਾ ਦੇ ਵਿੱਚ ਆਪਣਾ ਪਹਿਲਾ ਕਦਮ ਚੁੱਕ ਲਿਆ ਹੈ। ਆਪਣੇ ਆਪ ਨੂੰ ਪਹਿਲਾਂ ਪੈਸੇ ਦੇਣ ਵਾਲੇ ਲੋਕਾਂ ਦਾ ਨਗਦ ਪ੍ਰਵਾਹ ਸਮਝੋ। ਜਿਵੇਂ ਕਿ ਤੁਸੀਂ ਆਪਣੇ ਲਈ ਪੈਸੇ ਦੀ ਬੱਚਤ ਕਰੋਗੇ ਅਤੇ ਇਸ ਨੂੰ ਸੰਪਤੀਆਂ ਦੇ ਵਿੱਚ ਨਿਵੇਸ਼ ਕਰੋਗੇ, ਤੁਹਾਡੀ ਆਮਦਨ ਦੇ ਸਰੋਤ ਵਧਣਗੇ। ਉਹਨਾਂ ਲੋਕਾਂ ਦਾ ਨਗਦ ਪ੍ਰਵਾਹ ਜੋ ਪਹਿਲਾਂ ਆਪਣੇ ਆਪ ਨੂੰ ਪੈਸੇ ਨਹੀਂ ਦਿੰਦੇ। ਤੁਸੀਂ ਉੱਪਰ ਦੱਸੇ ਗਏ ਦੋ ਨਗਦ ਪ੍ਰਵਾਹ ਵਿੱਚ ਅੰਤਰ ਆਸਾਨੀ ਨਾਲ ਦੇਖ ਸਕਦੇ ਹੋ। ਇੱਕ ਵਿਅਕਤੀ ਜੋ ਆਪਣੇ ਆਪ ਨੂੰ ਪਹਿਲਾਂ ਭੁਗਤਾਨ ਕਰਦਾ ਹੈ, ਉਸ ਦੀ ਜਾਇਦਾਦ ਦਾ ਕਾਲਮ ਵੱਧ ਗਿਆ ਹੈ, ਜਿਸ ਕਾਰਨ ਉਹ ਆਪਣੇ ਹੋਰ ਖਰਚੇ ਦੇਖਦਾ ਹੈ ਅਤੇ ਜੋ ਬਚਦਾ ਹੈ ਉਹ ਉਸ ਨੂੰ ਸੰਪਤੀਆਂ ਦੇ ਵਿੱਚ ਮੁੜ ਨਿਵੇਸ਼ ਕਰਦਾ ਹੈ, ਤਾਂ ਜੋ ਉਸ ਨੂੰ ਆਪਣੀ ਤਨਖਾਹ 'ਤੇ ਪੂਰੀ ਤਰ੍ਹਾਂ ਨਿਰਭਰ ਨਾ ਹੋਣਾ ਪਵੇ। ਜਦੋਂ ਕਿ ਜਿਹੜਾ ਵਿਅਕਤੀ ਪਹਿਲਾਂ ਖਰਚ ਕਰਦਾ ਹੈ, ਉਹ ਆਪਣੀ ਸਾਰੀ ਤਨਖਾਹ ਆਪਣੇ ਖਰਚਿਆਂ 'ਤੇ ਖਰਚ ਕਰਦਾ ਹੈ ਅਤੇ ਉਸ ਕੋਲ ਬਹੁਤ ਘੱਟ ਜਾਂ ਕੋਈ ਪੈਸਾ ਬਚਦਾ ਹੈ, ਜਿਸ ਕਾਰਨ ਉਹ ਆਪਣੀ ਜਾਇਦਾਦ ਦਾ ਕਾਲਮ ਭਰਨ ਤੋਂ ਅਸਮਰੱਥ ਹੁੰਦਾ ਹੈ। ਸਭ ਤੋਂ ਮਹੱਤਵਪੂਰਨ ਗੱਲ ਜੋ ਇੱਥੇ ਸਾਹਮਣੇ ਆਉਂਦੀ ਹੈ, ਉਹ ਇਹ ਹੈ ਕਿ ਅਮੀਰ ਲੋਕ ਪਹਿਲਾਂ ਸੰਪਤੀ ਕਾਲਮ 'ਤੇ ਫੋਕਸ ਕਰਦੇ ਹਨ ਅਤੇ ਗਰੀਬ ਲੋਕ ਆਮਦਨੀ ਬਿਆਨ 'ਤੇ ਦਿੰਦੇ ਹਨ। ਅਮੀਰ ਲੋਕ ਆਪਣਾ ਪੈਸਾ ਕਾਰੋਬਾਰਾਂ, ਸਟਾਕਾਂ, ਸਰਕਾਰੀ ਬਾਂਡਾਂ ਅਤੇ ਰੀਅਲ ਅਸਟੇਟ ਦੇ ਵਿੱਚ ਨਿਵੇਸ਼ ਕਰਦੇ ਹਨ। ਉਹ ਕਈ ਹੋਰ ਥਾਵਾਂ 'ਤੇ ਪੈਸਾ ਨਿਵੇਸ਼ ਕਰਦੇ ਹਨ ਜਿੱਥੋਂ ਉਸ ਨੂੰ ਨਿਯਮਤ ਆਮਦਨ ਹੁੰਦੀ ਹੈ। ਉਹਨਾਂ ਦੇ ਨਿਵੇਸ਼ ਉਹਨਾਂ ਲਈ ਜਾਇਦਾਦ ਹਨ ਜੋ ਉਹਨਾਂ ਲਈ ਪੈਸਾ ਕਮਾਉਂਦੇ ਹਨ। ਤੁਹਾਨੂੰ ਆਪਣੀ ਪਸੰਦ ਦੀਆਂ ਜਾਇਦਾਦਾਂ ਦੇ ਵਿੱਚ ਨਿਵੇਸ਼ ਕਰਨਾ ਚਾਹੀਦਾ ਹੈ। ਤੁਹਾਨੂੰ ਇਹ ਪਤਾ ਲਗਾਉਣਾ ਚਾਹੀਦਾ ਹੈ ਕਿ ਤੁਹਾਨੂੰ ਕਿਹੜੀਆਂ ਸੰਪਤੀਆਂ ਕਲਾਸਾਂ ਪਸੰਦ ਹਨ। ਤੁਹਾਨੂੰ ਇਸ ਦਾ ਬਹੁਤ ਡੂੰਘਾਈ ਦੇ ਨਾਲ ਅਧਿਐਨ ਕਰਨਾ ਚਾਹੀਦਾ ਹੈ ਅਤੇ ਜਾਣਕਾਰੀ ਪ੍ਰਾਪਤ ਕਰਨੀ ਚਾਹੀਦੀ ਹੈ, ਜਿਵੇਂ ਕਿ ਇਹ ਤੁਹਾਨੂੰ ਭਵਿੱਖ ਦੇ ਵਿੱਚ ਕਿਸ ਕਿਸਮ ਦਾ ਲਾਭ ਦੇਵੇਗਾ, ਕੀ ਉਸ ਸੰਪਤੀ ਤੋਂ ਕੋਈ ਹੋਰ ਸਰੋਤ ਪੈਦਾ ਕੀਤਾ ਜਾ ਸਕਦਾ ਹੈ ਜਾਂ ਨਹੀਂ। ਲੇਖਕ ਇਮਾਰਤਾਂ ਅਤੇ ਜ਼ਮੀਨਾਂ ਨੂੰ ਪਿਆਰ ਕਰਦਾ ਹੈ ਅਤੇ ਉਹਨਾਂ ਦੀ ਡੂੰਘੀ ਸਮਝ ਰੱਖਦਾ ਹੈ, ਇਸ ਲਈ ਉਹ ਇਸ ਵਿੱਚ ਵੱਧ ਤੋਂ ਵੱਧ ਨਿਵੇਸ਼ ਕਰਦੇ ਹਨ। ਉਹ ਬਹੁਤ ਹੀ ਖੋਜ ਕਰਨ ਤੋਂ ਬਾਅਦ ਛੋਟੀਆਂ ਕੰਪਨੀਆਂ ਦੇ ਵਿੱਚ ਨਿਵੇਸ਼ ਕਰਨਾ ਵੀ ਪਸੰਦ ਕਰਦਾ ਹੈ। ਇੱਥੇ ਇੱਕ ਹੋਰ ਮਹੱਤਵਪੂਰਨ ਗੱਲ ਇਹ ਹੈ ਕਿ ਅਮੀਰ ਲੋਕ ਅੰਤ ਵਿੱਚ ਮਹਿੰਗੇ ਬੰਗਲੇ, ਗਹਿਣੇ, ਵੱਡੀਆਂ ਕਾਰਾਂ ਆਦਿ ਲਗਜ਼ਰੀ ਚੀਜ਼ਾਂ ਖਰੀਦਦੇ ਹਨ। ਸਭ ਤੋਂ ਪਹਿਲਾਂ ਉਹ ਜਾਇਦਾਦ ਖਰੀਦਦੇ ਹਨ ਜਿਸ ਤੋਂ ਉਹ ਕਮਾਈ ਕਰਦੇ ਹਨ ਅਤੇ ਇਹ ਉਹ ਥਾਂ ਹੈ ਜਿੱਥੇ ਗਰੀਬ ਅਤੇ ਮੱਧ ਵਰਗ ਲੋਕ ਪਹਿਲਾਂ ਲਗਜ਼ਰੀ ਚੀਜ਼ਾਂ ਖਰੀਦਦੇ ਹਨ। ਸਭ ਤੋਂ ਪਹਿਲਾਂ ਅਮੀਰ ਲੋਕ ਅਤੇ ਸੰਪਤੀ ਕਾਲਮ ਨੂੰ ਮਜ਼ਬੂਤ ਕਰਦੇ ਹਨ, ਫਿਰ ਉਸ ਜਾਇਦਾਦ ਤੋਂ ਹੋਣ ਵਾਲੀ ਆਮਦਨ ਦੇ ਨਾਲ ਉਹ ਆਪਣੇ ਲਈ ਲਗਜ਼ਰੀ ਸਮਾਨ ਖਰੀਦਦੇ ਹਨ। ਜੇ ਉਹ ਕੋਈ ਮਹਿੰਗੀ ਚੀਜ਼ ਖਰੀਦਣਾ ਚਾਹੁੰਦੇ ਹਨ ਤਾਂ ਉਹ ਪਹਿਲਾਂ ਇਸ ਬਾਰੇ ਸੋਚਦਾ ਹੈ ਕਿ ਆਪਣੀ ਸੰਪਤੀ ਕਾਲਮ ਨੂੰ ਕਿਵੇਂ ਮਜ਼ਬੂਤ ਕਰਨਾ ਹੈ, ਜਿਸ ਕਾਰਨ ਜਾਇਦਾਦ ਤੋਂ ਆਮਦਨ ਵਧੇਗੀ ਅਤੇ ਇਸ ਆਮਦਨ ਦੇ ਨਾਲ ਉਹ ਮਹਿੰਗੀ ਚੀਜ਼ ਖਰੀਦੇਗਾ। ਉਹ ਲਗਾਤਾਰ ਆਪਣੇ ਦਿਮਾਗ ਦੀ ਵਰਤੋਂ ਕਰਦਾ ਹੈ ਅਤੇ ਇਸ ਦੀ ਕਸਰਤ ਵੀ ਕਰਦਾ ਹੈ, ਜਿਸ ਨਾਲ ਉਸ ਨੂੰ ਪੈਸਾ ਕਮਾਉਣ ਦੇ ਨਵੇਂ ਵਿਚਾਰ ਆਉਂਦੇ ਹਨ। ਇਸ ਤਰ੍ਹਾਂ ਉਹ ਐਸ਼ੋ ਆਰਾਮ ਦਾ ਸਮਾਨ ਖਰੀਦਣ ਤੋਂ ਪਹਿਲਾਂ ਆਪਣੀ ਆਮਦਨ ਅਤੇ ਇਸ ਦੇ ਸਰੋਤਾਂ ਨੂੰ ਵਧਾਉਣ ਬਾਰੇ ਸੋਚਦਾ ਹੈ, ਜਦੋਂ ਕਿ ਦੂਜੇ ਲੋਕਾਂ ਕੋਲ ਆਮਦਨ ਦਾ ਇੱਕ ਹੀ ਸਾਧਨ ਹੈ, ਉਹ ਹੈ ਨੌਕਰੀ, ਅਤੇ ਜਦੋਂ ਉਹ ਕੋਈ ਲਗਜ਼ਰੀ ਵਸਤੂਆਂ ਖਰੀਦਦੇ ਹਨ ਤਾਂ ਉਹਨਾਂ ਦੀ ਸਾਰੀ ਆਰਥਿਕ ਹਾਲਾਤ ਵਿਗੜ ਜਾਂਦੀ ਹੈ। ਗਰੀਬ ਜਾਂ ਮੱਧ ਦੇ ਲੋਕ ਜੋ ਲਾਟਰੀ ਜਿੱਤਦੇ ਹਨ, ਉਹ ਵੀ ਆਪਣੀ ਜਾਇਦਾਦ ਦੇ ਵਿੱਚ ਨਿਵੇਸ਼ ਕਰਨ ਦੀ ਬਜਾਏ ਆਪਣੇ ਖਰਚ ਵਧਾਉਂਦੇ ਹਨ। ਇਸ ਤਰ੍ਹਾਂ ਕੁਝ ਸਾਲਾਂ ਬਾਅਦ ਅਸੀਂ ਆਪਣੀ ਪੁਰਾਣੀ ਵਿੱਤੀ ਸਥਿਤੀ ਵਿੱਚ ਵਾਪਸ ਆ ਜਾਂਦੇ ਹਾਂ। ਇੱਥੇ ਆਮਦਨ ਦੀ ਸਮੱਸਿਆ ਨਹੀਂ ਹੈ, ਸਮੱਸਿਆ ਇਸ ਦੇ ਪ੍ਰਬੰਧਨ ਦੀ ਹੈ ਕਿ ਭਾਵ ਤੁਸੀਂ ਉਸ ਪੈਸੇ ਦੀ ਵਰਤੋਂ ਕਿਵੇਂ ਕਰ ਰਹੇ ਹੋ। ਅਮੀਰ ਲੋਕ ਹੋਰ ਅਮੀਰ ਹੋ ਰਹੇ ਹਨ, ਗਰੀਬ ਲੋਕ ਹੋਰ ਗਰੀਬ ਹੋ ਰਹੇ ਹਨ ਅਤੇ ਮੱਧ ਵਰਗ ਲੋਕ ਸੰਘਰਸ਼ ਕਰ ਰਹੇ ਹਨ, ਕਿਉਂਕਿ ਸਾਡੇ ਸਕੂਲਾਂ, ਕਾਲਜਾਂ ਅਤੇ ਘਰਾਂ ਦੇ ਵਿੱਚ ਪੈਸੇ ਨਾਲ ਪੜ੍ਹਾਇਆ ਨਹੀਂ ਜਾਂਦਾ। ਸਾਡੇ ਸਕੂਲਾਂ ਅਤੇ ਕਾਲਜਾਂ ਦੇ ਵਿੱਚ ਸਾਨੂੰ ਸਿਰਫ ਪੇਸ਼ਾਵਰ ਹੁਨਰ ਬਾਰੇ ਹੀ ਪੜ੍ਹਾਇਆ ਜਾਂਦਾ ਹੈ, ਸਾਨੂੰ ਵਿੱਤੀ ਹੁਨਰ ਬਾਰੇ ਨਹੀਂ ਸਿਖਾਇਆ ਜਾਂਦਾ। ਇਸ ਲਈ ਅੱਜ ਡਾਕਟਰ, ਇੰਜੀਨੀਅਰ, ਮੈਨੇਜਰ ਅਤੇ ਪਾਇਲਟ ਆਦਿ, ਜਿਨ੍ਹਾਂ ਨੇ ਆਪਣੇ ਸਕੂਲਾਂ ਅਤੇ ਕਾਲਜਾਂ ਦੇ ਵਿੱਚ ਚੰਗੇ ਅੰਕ ਪ੍ਰਾਪਤ ਕੀਤੇ ਸਨ, ਚੰਗੀਆਂ ਤਨਖਾਹਾਂ ਹੋਣ ਦੇ ਬਾਵਜੂਦ ਆਰਥਿਕ ਤੌਰ 'ਤੇ ਸੰਘਰਸ਼ ਕਰ ਰਹੇ ਹਨ। ਤੁਹਾਡੇ ਕੋਲ ਹਮੇਸ਼ਾ ਆਮਦਨ ਦੇ ਬਹੁਤ ਸਾਰੇ ਸਰੋਤ ਹੋਣੇ ਚਾਹੀਦੇ ਹਨ। ਜ਼ਿਆਦਾਤਰ ਲੋਕਾਂ ਕੋਲ ਆਮਦਨੀ ਦਾ ਇੱਕ ਹੀ ਸਰੋਤ ਹੁੰਦਾ ਹੈ, ਜੋ ਕਿ ਉਹਨਾਂ ਦੀ ਤਨਖਾਹ ਹੈ। ਉਹ ਕਹਿੰਦਾ ਹੈ ਕਿ ਉਹ ਸੁਰੱਖਿਅਤ ਜੀਵਨ ਜਿਉਣਾ ਚਾਹੁੰਦਾ ਹੈ, ਇਸ ਲਈ ਉਹ ਸਿਰਫ ਆਪਣੀ ਤਨਖਾਹ 'ਤੇ ਨਿਰਭਰ ਕਰਦਾ ਹੈ। ਪਰ ਉਹ ਇਹ ਨਹੀਂ ਸਮਝਦੇ ਕਿ ਆਮਦਨ ਦੇ ਇੱਕ ਸਰੋਤ 'ਤੇ ਨਿਰਭਰ ਕਰਨਾ ਕਿੰਨਾ ਵੱਡਾ ਜੋਖਮ ਹੈ। ਆਮਦਨੀ ਦੇ ਤਿੰਨ ਤਰ੍ਹਾਂ ਦੇ ਸਰੋਤ ਹਨ। ਆਮ ਦਾ ਮਤਲਬ ਹੈ ਤੁਹਾਡੀ ਤਨਖਾਹ, ਪੈਸਿਵ ਦਾ ਅਰਥ ਹੈ ਰੀਅਲ ਅਸਟੇਟ ਆਦਿ ਤੋਂ ਕਮਾਇਆ ਪੈਸਾ, ਯਾਨੀ ਪੈਸਾ ਉੱਥੇ ਆਉਂਦਾ ਹੈ ਜਿੱਥੇ ਤੁਸੀਂ ਮੌਜੂਦ ਨਹੀਂ ਹੋ ਜਾਂ ਧਿਆਨ ਨਹੀਂ ਦੇ ਰਹੇ ਹੋ। ਪੋਰਟਫੋਲੀਓ ਦਾ ਅਰਥ ਹੈ ਸਟਾਕ ਮਾਰਕੀਟ ਅਤੇ ਸਰਕਾਰੀ ਬਾਂਡਾਂ ਤੋਂ ਕਮਾਇਆ ਪੈਸਾ। ਅੱਜ ਦੁਨੀਆ ਦੇ ਸਭ ਤੋਂ ਅਮੀਰ ਵਿਅਕਤੀ ਐਮਾਜ਼ੋਨ ਦੇ ਜੈਫ ਬੇਜ਼ੋਸ ਅਤੇ ਦੁਨੀਆ ਦੇ ਸਭ ਤੋਂ ਮਹਾਨ ਨਿਵੇਸ਼ਕ ਸ਼੍ਰੀ ਵਾਰਨ ਬਫੇ ਪੋਰਟਫੋਲੀਓ ਆਮਦਨ ਦੇ ਕਾਰਨ ਅਮੀਰ ਬਣ ਗਏ ਹਨ। ਜੇਕਰ ਅਸੀਂ ਅਮਰੀਕਾ ਦੇ ਰਾਸ਼ਟਰਪਤੀ ਮਿਸਟਰ ਡੋਨਾਲਡ ਟਰੰਪ ਅਤੇ ਕਿਸੇ ਕਿਤਾਬ ਦੇ ਲੇਖਕ ਮਿਸਟਰ ਰਾਬਰਟ ਦੀ ਗੱਲ ਕਰੀਏ ਤਾਂ ਉਹ ਪੈਸਿਵ ਇਨਕਮ ਦੇ ਕਾਰਨ ਅਮੀਰ ਹੋਏ ਸਨ। ਲੇਖਕ ਦੇ ਅਮੀਰ ਪਿਤਾ ਜੀ ਹਮੇਸ਼ਾ ਇਹ ਕਹਿੰਦੇ ਸਨ ਕਿ ਤੁਹਾਨੂੰ ਜਿੰਨੀ ਜਲਦੀ ਹੋ ਸਕੇ ਆਪਣੀ ਆਮ ਆਮਦਨ ਦੇ ਸਰੋਤ ਨੂੰ ਪੈਸਿਵ ਇਨਕਮ ਜਾਂ ਪੋਰਟਫੋਲੀਓ ਆਮਦਨ ਵਿੱਚ ਬਦਲਣਾ ਚਾਹੀਦਾ ਹੈ। ਇਸ ਦਾ ਮਤਲਬ ਹੈ ਕਿ ਤੁਹਾਨੂੰ ਸੰਪਤੀ ਕਾਲਮ ਨੂੰ ਵਧਾਉਣ 'ਤੇ ਪੂਰਾ ਧਿਆਨ ਦੇਣਾ ਚਾਹੀਦਾ ਹੈ। ਲੇਖਕ ਦੇ ਅਮੀਰ ਪਿਤਾ ਜੀ ਹਮੇਸ਼ਾ ਇਹ ਕਹਿੰਦੇ ਸਨ ਕਿ ਤੁਹਾਨੂੰ ਜਿੰਨੀ ਜਲਦੀ ਹੋ ਸਕੇ ਆਪਣੀ ਆਮ ਆਮਦਨੀ ਦੇ ਸਰੋਤ ਨੂੰ ਪੈਸਿਵ ਇਨਕਮ ਜਾਂ ਪੋਰਟਫੋਲੀਓ ਆਮਦਨ ਦੇ ਵਿੱਚ ਬਦਲਣਾ ਚਾਹੀਦਾ ਹੈ। ਇਸ ਦਾ ਮਤਲਬ ਹੈ ਕਿ ਤੁਹਾਨੂੰ ਸੰਪਤੀ ਕਾਲਮ ਨੂੰ ਵਧਾਉਣ 'ਤੇ ਪੂਰਾ ਧਿਆਨ ਦੇਣਾ ਚਾਹੀਦਾ ਹੈ। ਜੇਕਰ ਤੁਹਾਨੂੰ ਚੰਗੇ ਮੌਕੇ ਮਿਲ ਰਹੇ ਹਨ ਪਰ ਤੁਹਾਡੇ ਕੋਲ ਪੈਸਾ ਨਹੀਂ ਹੈ, ਜਾਂ ਮੌਕੇ ਤੁਹਾਡੇ ਸਾਹਮਣੇ ਹਨ ਪਰ ਤੁਸੀਂ ਉਹਨਾਂ ਨੂੰ ਦੇਖਣ ਦੇ ਯੋਗ ਨਹੀਂ ਹੋ, ਇਸ ਲਈ ਇਸ ਦਾ ਮਤਲਬ ਹੈ ਕਿ ਤੁਹਾਡੇ ਕੋਲ ਵਿੱਤੀ ਬੁੱਧੀ ਨਹੀਂ ਹੈ। ਮਨ ਸਾਡੀ ਸਭ ਤੋਂ ਸ਼ਕਤੀਸ਼ਾਲੀ ਸੰਪਤੀ ਹੈ। ਜੇਕਰ ਅਸੀਂ ਇਸ ਨੂੰ ਚੰਗੀ ਤਰ੍ਹਾਂ ਸਿਖਲਾਈ ਦਿੰਦੇ ਹਾਂ ਤਾਂ ਇਹ ਤੁਹਾਨੂੰ ਬਹੁਤ ਸਾਰੇ ਚੰਗੇ ਮੌਕੇ ਲੱਭਣ ਅਤੇ ਚੰਗੇ ਮੌਕੇ ਪੈਦਾ ਕਰਨ ਵਿੱਚ ਮਦਦ ਕਰੇਗਾ, ਜਿਸ ਤੋਂ ਤੁਸੀਂ ਬਹੁਤ ਵਧੀਆ ਪੈਸਾ ਕਮਾ ਸਕਦੇ ਹੋ। ਸਿੱਖਣ 'ਤੇ ਫੋਕਸ ਕਰੋ, ਕਮਾਈ ਨਹੀਂ। ਤੁਹਾਨੂੰ ਸਿੱਖਣ 'ਤੇ ਧਿਆਨ ਦੇਣਾ ਹੋਵੇਗਾ। ਤੁਹਾਡੇ ਦਿਮਾਗ ਨੂੰ ਵਿੱਤੀ ਤੌਰ 'ਤੇ ਪ੍ਰਚਲਿਤ ਕਰਨਾ ਹੋਵੇਗਾ, ਤਾਂ ਹੀ ਇਹ ਨਵੇਂ ਵਿੱਤੀ ਮੌਕੇ ਦੇਖ ਸਕੇਗਾ। ਤੁਹਾਨੂੰ ਕੁਝ ਵੀ ਸਿੱਖਣ ਵੇਲੇ ਆਪਣੇ ਮਨ ਨੂੰ ਖੁੱਲ੍ਹਾ ਰੱਖਣਾ ਚਾਹੀਦਾ ਹੈ। ਅੱਜ ਦੇ ਸਮੇਂ ਦੇ ਵਿੱਚ ਬਹੁਤ ਸਾਰੇ ਲੋਕ ਜਦੋਂ ਉਹਨਾਂ ਦੇ ਸਾਹਮਣੇ ਕੋਈ ਨਵਾਂ ਵਿਚਾਰ ਆਉਂਦਾ ਹੈ ਤਾਂ ਉਸ ਨੂੰ ਚੰਗੀ ਤਰ੍ਹਾਂ ਨਹੀਂ ਸੁਣਦੇ ਜਾਂ ਅਣਡਿੱਠ ਕਰ ਦਿੰਦੇ ਹਨ, ਜਦੋਂ ਕਿ ਸੱਚਮੁੱਚ ਬੁੱਧੀਮਾਨ ਹਨ। ਉਹ ਨਵੇਂ ਵਿਚਾਰਾਂ ਦਾ ਖੁੱਲ੍ਹੇ ਦਿਮਾਗ ਦੇ ਨਾਲ ਸਵਾਗਤ ਕਰਦੇ ਹਨ ਅਤੇ ਉਹਨਾਂ ਨੂੰ ਤੁਰੰਤ ਨੋਟ ਕਰ ਲੈਂਦੇ ਹਨ, ਸੁਣਨ 'ਤੇ ਧਿਆਨ ਦਿੰਦੇ ਹਨ। ਅੱਜ ਦੇ ਸਮੇਂ ਦੇ ਵਿੱਚ ਵੱਖ-ਵੱਖ ਜਾਇਦਾਦਾਂ ਹਨ, ਜਿਵੇਂ ਕਿ ਜ਼ਮੀਨ, ਸ਼ੇਅਰ ਬਾਜ਼ਾਰ, ਸਰਕਾਰੀ ਬਾਂਡ, ਨਵੇਂ ਕਾਰੋਬਾਰ ਆਦਿ। ਕਿਸੇ ਵੀ ਨਿਵੇਸ਼ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਖੁੱਲ੍ਹਾ ਦਿਮਾਗ ਰੱਖਣਾ ਚਾਹੀਦਾ ਹੈ ਅਤੇ ਇਸ ਦਾ ਅਧਿਐਨ ਕਰਨਾ ਚਾਹੀਦਾ ਹੈ। ਉਹ ਲੋਕ ਜੋ ਸਿੱਖਣ ਦੀ ਬਜਾਏ ਕਮਾਈ 'ਤੇ ਧਿਆਨ ਦਿੰਦੇ ਹਨ, ਪੈਸਾ ਕਮਾਉਂਦੇ ਹਨ, ਪਰ ਇਸ ਦਾ ਪ੍ਰਬੰਧਨ ਚੰਗੀ ਤਰ੍ਹਾਂ ਨਹੀਂ ਕਰ ਪਾਉਂਦੇ। ਫਿਰ ਉਹ ਕਿਸੇ ਨਾ ਕਿਸੇ ਵਿੱਤੀ ਸਮੱਸਿਆ ਦੇ ਵਿੱਚ ਫਸਦੇ ਰਹਿੰਦੇ ਹਨ। ਵਿੱਤੀ ਗਿਆਨ ਦੀ ਘਾਟ ਕਾਰਨ ਲੋਕ ਕਿਸੇ ਦੀ ਸਲਾਹ 'ਤੇ ਆਪਣੇ ਆਲੇ ਦੁਆਲੇ ਚੱਲ ਰਹੀ ਕਿਸੇ ਅਮੀਰ ਜਲਦੀ ਸਕੀਮ ਦੇ ਵਿੱਚ ਪੈਸਾ ਲਗਾਉਂਦੇ ਹਨ। ਫਿਰ ਉਸ ਤੋਂ ਬਾਅਦ ਉਹ ਕੰਪਨੀ ਉਹਨਾਂ ਦੇ ਪੈਸੇ ਲੈ ਕੇ ਭੱਜ ਜਾਂਦੀ ਹੈ। ਇਸੇ ਲਈ ਲੇਖਕ ਦੇ ਅਮੀਰ ਪਿਤਾ ਨੇ ਉਸ ਨੂੰ ਕਿਹਾ ਕਿ ਉਹ ਪਹਿਲਾਂ ਸਿੱਖਣ ਅਤੇ ਫਿਰ ਕਮਾਈ ਕਰਨ ਵੱਲ ਧਿਆਨ ਦੇਣ। ਵਿੱਤੀ ਸਿਖਲਾਈ ਇੱਕ ਜੀਵਨ ਭਰ ਦੀ ਪ੍ਰਕਿਰਿਆ ਹੈ। ਜਦੋਂ ਵੀ ਤੁਸੀਂ ਕੋਈ ਗਲਤੀ ਕਰਦੇ ਹੋ, ਇਸ ਤੋਂ ਸਿੱਖੋ ਅਤੇ ਅਗਲੀ ਵਾਰ ਉਹੀ ਗਲਤੀ ਨਾ ਕਰੋ। ਗਲਤੀਆਂ ਤੋਂ ਡਰੋ। ਜਦੋਂ ਕੋਈ ਜਿੱਤਣ ਲਈ ਖੇਡਦਾ ਹੈ ਤਾਂ ਉਹ ਗਲਤੀਆਂ ਕਰਦਾ ਹੈ, ਪਰ ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ ਉਸ ਗਲਤੀ ਤੋਂ ਸਿੱਖਣਾ ਅਤੇ ਭਵਿੱਖ ਵਿੱਚ ਬਿਹਤਰ ਕਰਨਾ ਹੈ। ਅਮੀਰ ਪਿਤਾ ਨੇ ਲੇਖਕ ਨੂੰ ਜੋਖਮ ਪ੍ਰਬੰਧਨ ਸਿੱਖਣ ਲਈ ਕਿਹਾ। ਇਸ ਸੰਦਰਭ ਵਿੱਚ ਸ਼੍ਰੀ ਵਾਰਨ ਬਫੇ ਨੇ ਕਿਹਾ ਕਿ ਜੋਖਮ ਇਹ ਜਾਣ ਕੇ ਆਉਂਦਾ ਹੈ ਕਿ ਤੁਸੀਂ ਕੀ ਕਰ ਰਹੇ ਹੋ। ਜੇ ਤੁਸੀਂ ਨਹੀਂ ਜਾਣਦੇ ਕਿ ਤੁਸੀਂ ਕੀ ਕਰ ਰਹੇ ਹੋ ਤਾਂ ਇਹ ਜੋਖਮ ਹੈ। ਜੇਕਰ ਤੁਸੀਂ ਕਾਰ ਚਲਾ ਰਹੇ ਹੋ ਅਤੇ ਤੁਹਾਨੂੰ ਗੱਡੀ ਚਲਾਉਣੀ ਨਹੀਂ ਆਉਂਦੀ ਤਾਂ ਇਹ ਇੱਕ ਜੋਖਮ ਹੈ। ਇਸ ਨੂੰ ਘਟਾਉਣ ਲਈ ਪਹਿਲਾਂ ਤੁਹਾਨੂੰ ਗੱਡੀ ਚਲਾਉਣੀ ਸਿੱਖਣੀ ਪਵੇਗੀ।
ਇਸੇ ਹੀ ਤਰ੍ਹਾਂ ਵਿੱਤੀ ਗਿਆਨ ਅਤੇ ਹੁਨਰ ਵਿਕਸਿਤ ਕਰਨ ਲਈ ਵਿੱਤੀ ਜੋਖਮ ਨੂੰ ਵੀ ਘਟਾਇਆ ਜਾਂਦਾ ਹੈ। ਇਸ ਲਈ ਕਿਸੇ ਵੀ ਸੰਪਤੀ ਦੇ ਵਿੱਚ ਨਿਵੇਸ਼ ਕਰਨ ਤੋਂ ਪਹਿਲਾਂ ਇਸ ਬਾਰੇ ਸਹੀ ਢੰਗ ਨਾਲ ਜਾਣਨਾ ਅਤੇ ਇਸ ਵਿੱਚ ਹੁਨਰ ਹੋਣਾ ਬਹੁਤ ਹੀ ਮਹੱਤਵਪੂਰਨ ਹੈ। ਆਓ ਅੱਗੇ ਦੇਖਦੇ ਹਾਂ, ਆਓ ਅੱਗੇ ਸਮਝਦੇ ਹਾਂ ਕਿ ਲੇਖਕ ਨੇ ਆਪਣੇ ਵਿੱਤੀ ਗਿਆਨ ਅਤੇ ਹੁਨਰ ਦੀ ਵਰਤੋਂ ਕਿਵੇਂ ਪੈਸਾ ਕਮਾਇਆ। 1989 ਦੇ ਵਿੱਚ ਰਾਬਰਟ ਅਮਰੀਕਾ ਦੇ ਵਿੱਚ ਜਿੱਥੇ ਉਹ ਰਹਿੰਦਾ ਸੀ, ਉਸ ਦੇ ਨੇੜੇ ਇੱਕ ਜਗ੍ਹਾ ਤੋਂ ਲੰਘ ਰਿਹਾ ਸੀ। ਉੱਥੇ ਉਸਨੇ ਦੇਖਿਆ ਕਿ ਉੱਥੇ ਜ਼ਿਆਦਾਤਰ ਘਰਾਂ ਦੇ ਵਿੱਚ ਵਿਕਰੀ ਲਈ ਬੋਰਡ ਲੱਗੇ ਹੋਏ ਸਨ। ਉਸ ਸਮੇਂ ਅਮਰੀਕਾ ਦੇ ਵਿੱਚ ਮੰਦੀ ਹਾਲਤ ਸੀ। ਸਟਾਕ ਮਾਰਕੀਟ ਟੁੱਟ ਚੁੱਕੀ ਸੀ ਅਤੇ ਉੱਥੋਂ ਦੇ ਰੀਅਲ ਅਸਟੇਟ ਮਾਰਕੀਟ ਵਿੱਚ ਬਹੁਤ ਸਾਰੀ ਬੁਰੀ ਹਾਲਤ ਵਿੱਚ ਸੀ। ਉਸਨੇ ਦੇਖਿਆ ਕਿ ਉੱਥੇ ਇੱਕ ਘਰ ਦੇ ਨੋਟਿਸ ਬੋਰਡ 'ਤੇ ਕਾਫੀ ਸਮੇਂ ਤੋਂ ਸੇਲ ਬੋਰਡ ਲੱਗਾ ਹੋਇਆ ਸੀ। ਫਿਰ ਉਹ ਉਸ ਘਰ ਦੇ ਮਾਲਕ ਨੂੰ ਮਿਲਿਆ। ਉਹਨਾਂ ਨੇ ਮਾਲਕ ਨੂੰ ਪੁੱਛਿਆ ਕਿ ਉਹ ਇਹ ਮਕਾਨ ਕਿੰਨੇ ਵਿੱਚ ਵੇਚ ਰਿਹਾ ਹੈ, ਤਾਂ ਉਸਨੇ ਕਿਹਾ ਕਿ ਮੈਂ ਇਸ ਵੇਚਣ ਲਈ ਲੰਮੇ ਸਮੇਂ ਤੋਂ ਬੋਰਡ ਲਗਾ ਰਿਹਾ ਹਾਂ, ਪਰ ਕੋਈ ਵੀ ਇਸ ਘਰ ਨੂੰ ਖਰੀਦਣ ਨਹੀਂ ਆਉਂਦਾ ਅਤੇ ਇਸ ਦੀ ਕੀਮਤ ਨਹੀਂ ਪੁੱਛਦਾ। ਇਸ ਲਈ ਤੁਸੀਂ ਖੁਦ ਹੀ ਘਰ ਦੇਖ ਲਓ, ਇਸ ਨੂੰ ਲਓ ਅਤੇ ਮੈਨੂੰ ਇਸ ਦੀ ਕੀਮਤ ਦੱਸੋ। ਰੋਬਰਟ ਨੂੰ ਘਰ ਬਹੁਤ ਪਸੰਦ ਆਇਆ ਤੇ ਉਸਨੇ ਇਸ ਨੂੰ $20,000 ਵਿੱਚ ਖਰੀਦ ਲਿਆ। ਫਿਰ ਉਸ ਤੋਂ ਬਾਅਦ ਉਸ ਘਰ ਵਿੱਚ ਕਿਰਾਏਦਾਰ ਰੱਖੇ। 1-2 ਸਾਲ ਬਾਅਦ ਜਦੋਂ ਉਸ ਜਗ੍ਹਾ 'ਤੇ ਰੀਅਲ ਅਸਟੇਟ ਦੀ ਮਾਰਕੀਟ ਵਧਣ ਲੱਗੀ ਤਾਂ ਲੋਕਾਂ ਨੇ ਉਸ ਜਗ੍ਹਾ 'ਤੇ ਮਕਾਨ ਖਰੀਦਣੇ ਸ਼ੁਰੂ ਕਰ ਦਿੱਤੇ। ਉਸ ਸਮੇਂ ਉਹਨਾਂ ਨੇ $20,000 ਵਿੱਚ ਮਕਾਨ ਖਰੀਦਿਆ ਅਤੇ $95,000 ਵਿੱਚ ਵੇਚ ਦਿੱਤਾ। ਇੱਥੇ ਧਿਆਨ ਦੇਣ ਵਾਲੀ ਗੱਲ ਇਹ ਹੈ ਕਿ ਉਹਨਾਂ ਨੇ ਸਿਰਫ ਉਹ ਘਰ ਖਰੀਦਿਆ, ਉਸਨੇ ਸਿਰਫ ਘਰ ਦੀ ਕੀਮਤ 'ਤੇ ਮੁਨਾਫਾ ਕਮਾਇਆ, ਸਗੋਂ ਉਸ ਵਿੱਚ ਕਿਰਾਏਦਾਰ ਰੱਖ ਕੇ ਵੀ। ਮਹੀਨੇ ਕੁ ਬਾਅਦ ਉਸ ਨੂੰ ਚੰਗਾ ਫਲੈਟ ਮਿਲ ਗਿਆ, ਜਿਸ ਦਾ ਮਾਲਕ ਜਰਮਨੀ ਦਾ ਸੀ। ਉਸ ਨੂੰ ਇਸ ਇਲਾਕੇ ਦੀ ਰੀਅਲ ਅਸਟੇਟ ਮਾਰਕੀਟ ਬਾਰੇ ਬਹੁਤ ਜਾਣਕਾਰੀ ਨਹੀਂ ਸੀ। ਉਹ ਬਸ ਫਲੈਟ ਜਿੰਨੀ ਜਲਦੀ ਹੋ ਸਕੇ ਵੇਚ ਕੇ ਜਰਮਨੀ ਜਾਣਾ ਚਾਹੁੰਦਾ ਸੀ। ਹੁਣ ਲੇਖਕ ਨੇ ਉਸ ਨਾਲ ਸੌਦਾਬਾਜ਼ੀ ਕਰਕੇ ਉਹ ਫਲੈਟ ਖਰੀਦ ਲਿਆ। 2 ਸਾਲਾਂ ਬਾਅਦ ਲਗਭਗ 1.5 ਗੁਣਾ ਕੀਮਤ 'ਤੇ ਵੇਚ ਦਿੱਤਾ। ਉਸ ਪੈਸੇ ਨਾਲ ਉਸਨੇ ਫਿਰ ਮੰਦੀ ਵਾਲੇ ਖੇਤਰ ਵਿੱਚ ਇੱਕ ਘਰ ਖਰੀਦਿਆ ਅਤੇ ਜਦੋਂ ਮੰਦੀ ਖਤਮ ਹੋਈ, ਉਸਨੇ ਇਸ ਨੂੰ ਵੇਚ ਦਿੱਤਾ ਅਤੇ ਚੰਗਾ ਮੁਨਾਫਾ ਕਮਾਇਆ। ਇਸ ਦੀ ਮਦਦ ਦੇ ਨਾਲ ਉਹ ਦੱਸਦਾ ਹੈ ਕਿ ਕਿਵੇਂ ਘੱਟ ਪੈਸੇ ਨੂੰ ਜ਼ਿਆਦਾ ਪੈਸੇ ਵਿੱਚ ਬਦਲਿਆ ਜਾ ਸਕਦਾ ਹੈ। ਇਸੇ ਲਈ ਤੁਹਾਨੂੰ ਉਸ ਸੰਪਤੀ ਦੇ ਨਾਲ ਸੰਬੰਧਿਤ ਵਿੱਤੀ ਗਿਆਨ ਹੋਣਾ ਚਾਹੀਦਾ ਹੈ, ਤਾਂ ਹੀ ਤੁਸੀਂ ਚੰਗੇ ਮੌਕੇ ਲੱਭ ਸਕੋਗੇ। ਲੇਖਕ ਰੀਅਲ ਅਸਟੇਟ, ਜ਼ਮੀਨ, ਮਕਾਨ ਅਤੇ ਛੋਟੀਆਂ ਕੰਪਨੀਆਂ ਵਿੱਚ ਨਿਵੇਸ਼ ਕਰਨ ਵਿੱਚ ਦਿਲਚਸਪੀ ਰੱਖਦਾ ਹੈ। ਇਸ ਲਈ ਉਹ ਇਸ ਬਾਰੇ ਗਿਆਨ ਇਕੱਠਾ ਕਰਦੇ ਹਨ ਅਤੇ ਫਿਰ ਚੰਗੇ ਮੌਕੇ ਲੱਭਦੇ ਹਨ। ਜਿਸ ਸੰਪਤੀ ਦੇ ਵਿੱਚ ਤੁਹਾਡੀ ਦਿਲਚਸਪੀ ਹੈ, ਉਸ ਬਾਰੇ ਚੰਗੀ ਜਾਣਕਾਰੀ ਪ੍ਰਾਪਤ ਕਰੋ ਅਤੇ ਫਿਰ ਉਸ ਵਿੱਚ ਨਿਵੇਸ਼ ਕਰਨ ਬਾਰੇ ਸੋਚੋ। ਦੋਸਤੋ, ਅੰਤ ਵਿੱਚ ਲੇਖਕ ਨੇ ਇੱਕ ਵਾਰ ਫਿਰ ਇਹ ਯਾਦ ਕਰਵਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਗਰੀਬ ਅਤੇ ਮੱਧ ਵਰਗ ਦੇ ਲੋਕ ਪੈਸੇ ਲਈ ਕੰਮ ਕਰਦੇ ਹਨ, ਜਦੋਂ ਕਿ ਪੈਸਾ ਅਮੀਰ ਲੋਕਾਂ ਲਈ ਕੰਮ ਕਰਦਾ ਹੈ। ਅਮੀਰ ਲੋਕ ਆਪਣੀ ਜਾਇਦਾਦ ਦੇ ਕਾਲਮ ਨੂੰ ਵਧਾਉਂਦੇ ਰਹਿੰਦੇ ਹਨ। ਉਹ ਇਸ ਤੋਂ ਪ੍ਰਾਪਤ ਮੁਨਾਫੇ ਦਾ ਮੁੜ ਨਿਵੇਸ਼ ਕਰਦੇ ਹਨ। ਇਸ ਤਰ੍ਹਾਂ ਉਹਨਾਂ ਦਾ ਪੈਸਾ ਉਹਨਾਂ ਲਈ ਲਗਾਤਾਰ ਕੰਮ ਕਰਦਾ ਹੈ। ਕਿਸੇ ਵੀ ਜਾਇਦਾਦ ਦੇ ਵਿੱਚ ਪੈਸਾ ਲਗਾਉਣ ਤੋਂ ਪਹਿਲਾਂ ਉਹਨਾਂ ਲੋਕਾਂ ਨੂੰ ਮਿਲੋ ਜੋ ਉਸ ਵਿੱਚ ਨਿਵੇਸ਼ ਕਰਕੇ ਸਫਲ ਹੋਏ ਹਨ। ਜੇ ਉਹਨਾਂ ਨੂੰ ਮਿਲਣਾ ਸੰਭਵ ਨਹੀਂ ਹੈ ਤਾਂ ਉਹਨਾਂ ਬਾਰੇ ਪੜ੍ਹੋ ਅਤੇ ਉਸ ਸੰਪਤੀ ਬਾਰੇ ਡੂੰਘਾਈ ਦੇ ਨਾਲ ਗਿਆਨ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰੋ। ਦੋਸਤੋ, ਅਖੀਰ ਵਿੱਚ ਤੁਹਾਨੂੰ ਦੱਸਦੇ ਹਾਂ ਕਿ ਇਸ ਕਿਤਾਬ ਦੇ ਵਿੱਚ ਦਿੱਤੇ ਨਿਯਮਾਂ ਨੂੰ ਲਾਗੂ ਕਰਨਾ ਹੋਵੇਗਾ, ਤਾਂ ਹੀ ਤੁਸੀਂ ਜਲਦੀ ਅਮੀਰ ਬਣ ਸਕੋਗੇ। ਹੁਣ ਇਹ ਤੁਹਾਡੇ ਹੱਥ ਵਿੱਚ ਹੈ, ਤੁਸੀਂ ਜੋ ਪੈਸਾ ਕਮਾਉਂਦੇ ਹੋ ਉਸ ਨੂੰ ਪੂਰੀ ਤਰ੍ਹਾਂ ਖਰਚ ਕਰਦੇ ਹੋ ਜਾਂ ਪਹਿਲਾਂ ਆਪਣੇ ਆਪ ਨੂੰ ਅਦਾ ਕਰਦੇ ਹੋ। ਇਸ ਨੂੰ ਬਚਾਓ ਅਤੇ ਇਸ ਨੂੰ ਸਹੀ ਜਗ੍ਹਾ ਤੇ ਨਿਵੇਸ਼ ਕਰੋ ਅਤੇ ਅਮੀਰ ਬਣੋ। ਧੰਨਵਾਦ।